ਪਰਮਵੀਰ ਬੇੜ ਵੱਲੋਂ ਗਿਆਰਾਂ ਸੌ ਜਸ਼ਨ ਦੀ ਆ ਰੇਡ ਤੇ ਲੱਗ ਗਿਆ ਪਰਮਵੀਰ ਬੇੜ ਵੱਲੋਂ, ਤੇ ਮਨਦੀਪ ਮਾਸਟਰ ਜੀ ਵੱਲੋਂ ਗਿਆਰਾਂ ਸੌ ਜਸ਼ਨ ਦੀ ਆ ਰੇਡ ਤੇ ਗਿਆਰਾਂ ਸੌ। ਗੱਗੀ ਗੱਗੀ ਗੱਗੀ, ਇਹ ਬੱਲੇ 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 ਬੱਲੇ, ਓਏ ਰੌਲਾ ਰੱਪਾ ਰੌਲਾ ਰੱਪਾ, ਓਏ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ, ਬੰਬ ਬੰਬ ਕਿੱਲ ਕੋਕਾ ਅੱਤ ਸਿਰਾ, ਓਏ ਸਿਰਾ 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 ਹੋਈ ਜਾਂਦਾ।
ਕਬੱਡੀ ਕਬੱਡੀ, ਅੱਤ ਸਿਰਾ ਅੱਤ ਸਿਰਾ ਅੱਤ ਸਿਰਾ ਅੱਤ।
ਅੱਜ ਤੇਰਾ ਹੋ ਗਿਆ, ਇੱਕ ਹੋਰ ਲਾ ਦੇ ਇੱਕੀ ਸੌ ਅੱਠ ਤੇ ਨਾਲ ਇਕੱਤੀ ਸੌ ਅੱਠ ਲੱਗਿਆ ਹੋਇਆ। ਆਓ ਜੇ ਤੂੰ ਇੱਕ ਲਾ ਦੇ ਤੇਰਾ ਬਵੰਜਾ ਸੌ ਬਣਨਾ, ਤੇਰਾ ਬਵੰਜਾ ਸੌ ਬਣਨਾ। ਜਸ਼ਨ ਭਲਵਾਨ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰਿਓ। ਲਓ ਪੈਂਦੀ ਰੇਡ ਹੈ ਫਕਰ ਝੰਡਿਆ, ਆਓ ਸਾਹਮਣੇ ਜੱਗਾ, ਜਸ਼ਨ ਜੱਗਾ, ਇਹ ਬੱਲੇ ਬੱਲੇ ਬੱਲੇ।
ਏ ਟੱਕਰ ਏ ਟੱਕਰ ਏ ਟੱਕਰ, ਭੰਗੜੇ ਭੰਗੜੇ ਭੰਗੜੇ, ਕਬੱਡੀ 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 ਕਬੱਡੀ। ਇੱਥੇ ਰੱਖ, ਇੱਥੇ ਰੱਖ। ਕਲੌੜ ਵਾਲੇ ਆਇਆ ਜ਼ਬਾਨ ਲਲਕਰਾ ਵੱਡਾ ਸਾਰਾ ਬਈ।
ਹਰਮੈਕ ਚੀਮੇ ਵੱਲੋਂ ਇੱਕੀ ਸੌ ਲੈ ਜਾਓ ਬਾਈ, ਆ ਆ ਲੈ ਜਾਓ।
ਪਰ ਬੱਲੇ ਬੱਲੇ ਕਰਵਾ ਗਿਆ। ਅਗਲੀ ਕਬੱਡੀ
ਆਓ ਬਾਗੀ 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 ਆ ਗਿਆ, ਅਗਲੀ ਕਬੱਡੀ ਪਾਉਣ ਲਈ ਬਾਗੀ ਆ ਗਿਆ। ਸੋਨੀ ਸੋਮਲ, ਕੁਲਵਿੰਦਰ ਸੋਮਲ, ਸੰਤੋਸ਼ ਕੁਮਾਰ ਬਬਲਾ, ਵਰਿੰਦਰ ਪ੍ਰਧਾਨ, ਇਹ ਬੱਲੇ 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 ਬੱਲੇ, ਆਓ ਸਾਹਮਣੇ
ਜੱਗਾ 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 ਜੱਗਾ, ਜੰਡਿਆਲੇ ਮੰਝਕੀ ਵਾਲਾ ਜੱਗਾ, ਉਹ ਕਹਿੰਦੇ ਕੈਨੇਡਾ ਤੋਂ ਹਫਤਾ ਪਹਿਲਾਂ ਆਇਆ, ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ।
ਲੈ ਵੀ ਦੱਸਿਆ ਦੋਨੋਂ ਜੱਸੇ ਤੇ ਨਾਲ ਜੱਗੀ ਸੋਮਲ, ਪਰਮਿੰਦਰ ਯੂਕੇ, ਸੋਨਾ ਸੋਮਲ, ਵੱਡਾ ਭਰਾ ਸਾਡਾ, ਤੇ ਬਾਈ ਕੁਲਵਿੰਦਰ ਸੋਮਲ, ਸੰਤੋਸ਼ ਕੁਮਾਰ ਬਬਲਾ, ਪੰਜ ਪੰਜ ਸੌ ਹਰੇਕ ਜੱਫੇ ਦਾ ਦਿੱਤਾ ਜਾਣਾ ਦੋਨੋਂ ਸਾਈਡ ਜਿੰਨੇ ਜੱਫੇ ਲੱਗਣਗੇ। ਲਓ ਧਰਮਪੁਰੀਏ ਕੁਲਵਿੰਦਰ ਦੀ ਰੇਡ ਪਈ ਹੋਈ ਹੈ ਅੱਜ ਜਾਰੀ ਦੇ ਕੁਲਵਿੰਦਰ, ਕੁਲਵਿੰਦਰ ਤੇ ਗੱਗੂ, ਗੱਗੂ ਗੱਗੂ ਤੇ ਜਾਰੀ, ਇਹ ਬੱਲੇ ਬੱਲੇ ਬੱਲੇ।
ਯਾਰੀ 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 ਸਵਾਲ ਕਬੱਡੀ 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 ਕਬੱਡੀ।
ਰੱਬਾ
ਓਏ ਆਇਆ ਨਜ਼ਾਰਾ, ਨੱਚਦਾ ਕਲਾਉਡ ਸਾਰਾ, ਨੱਚਦਾ ਜੱਗੀ ਸੋਮਸਿਆ।
ਜੀਤੂ ਬਹੇੜ, ਦਵਿੰਦਰ ਚੰਦੋ,
ਜੀਤੂ ਬਾਈ ਉਹਨਾਂ ਵੱਲੋਂ, ਕੁਲਵਿੰਦਰ ਉਹਨਾਂ ਵੱਲੋਂ, ਕਹਿੰਦੇ ਪਰਮ ਬਹੇੜ ਉਹਨਾਂ ਵੱਲੋਂ, ਕਹਿੰਦੇ ਇਕਵੰਜਾ ਸੌ ਦਾ ਮਨੀ ਦਾ ਕਹਿੰਦੇ ਜੱਫਾ। ਉਧਰ ਕਹਿੰਦੇ ਕਹਿੰਦੇ ਦੂਆ ਕਹਿੰਦੇ ਰੁੜਕੇ ਦੀ ਧਰਤੀ ਦਾ ਆ ਵੀ ਮੁੰਡਾ ਕਹਿੰਦੇ ਟੌਪ ਤੇ ਚੱਲਦਾ, ਪਰ ਦੂਜੇ ਪਾਸੇ ਧਾਕੜ ਧਾਕੜ ਆ ਪਾ ਗਿਆ ਧੱਕ।
ਓਏ ਧਾਕੜ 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 ਹੋ ਗਈ ਆ ਜੱਸਿਆ, ਪਟਾ ਅੱਠ ਦੀ ਪੁਲੀ ਤੇ ਚਾੜਦੇ ਮੈਚ ਸਿਰੇ ਦਾ।